ਪਰ ਕਮ ਸੇ ਕਮ ਦੋਵੇਂ ਬੇਚੈਨ ਤੇ ਦੁਖੀ ਤੇ ਪਰੇਸ਼ਾਨ ਨਹੀਂ ਨੇ। ਇੱਕ ਪਰੇਸ਼ਾਨੀ ਤੋਂ ਥੱਲੇ ਚਲਾ ਗਿਆ ਸ਼ਰਾਬ ਪੀ ਕੇ, ਅਫੀਮ ਖਾ ਕੇ। ਇੱਕ ਪਰੇਸ਼ਾਨੀਆਂ ਤੋਂ ਉੱਪਰ ਚਲਾ ਗਿਆ, ਹੁਣ ਉੱਥੇ ਤੱਕ ਪਰੇਸ਼ਾਨੀਆਂ ਪਹੁੰਚ ਹੀ ਨਹੀਂ ਸਕਦੀਆਂ, ਸਮਾਧੀ ਦੇ ਚ ਲੀਨ ਹੋ ਗਿਆ, ਆਨੰਦ ਸਰੂਪ ਹੋ ਗਿਆ। ਦੋਹਾਂ ਕੋਲ ਸਰੂਰ ਤੇ ਹੈ। ਔਰ ਇਸ ਦਾ ਬੜਾ ਵੱਡਾ ਜ਼ਿਕਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ, ਇਹ ਵੀ ਮੈਂ ਅਰਜ਼ ਕਰਦੇ। ਇਸ ਦੌਰ ਦਾ ਮਾਹੌਲ ਐਸਾ ਹੈ, ਥੱਲੇ ਗਿਰਾਂਦਾ ਹੈ। ਇਸ ਵਾਸਤੇ ਇਤਨੇ ਨਸ਼ੇ ਨੇ, ਐਨੇ ਪੱਬ, ਐਨੇ ਵੈਸ਼ਿਆਲੇ, ਇਤਨੇ ਸ਼ਰਾਬਖਾਨੇ, ਐਨੀ ਤਰ੍ਹਾਂ ਦੀ ਸ਼ਰਾਬ ਪਈ ਬਣਦੀ ਹੈ। ਹੁਣ ਤੇ ਕਈ ਅਮੀਰਾਂ ਦੇ ਘਰਾਂ 'ਚ ਮੈਂ ਦੇਖ ਕੇ ਦੰਗ ਰਹਿ ਗਿਆ, ਜਾਂਦਾ ਡਰਾਇੰਗ ਰੂਮ ਵਿੱਚ ਬਿਠਾਉਂਦੇ ਨੇ, ਐਨ ਸਜਾ ਕੇ ਰੱਖੀ ਹੁੰਦੀ ਸ਼ਰਾਬ, ਕਈ ਬੋਤਲਾਂ। ਜ਼ਮਾਨਾ ਲੰਘ ਗਿਆ ਜਦ ਦਰਸ਼ਨ ਗੁਟਕਿਆਂ ਦੇ ਹੁੰਦੇ ਸਨ, ਮਾਲਾ ਦੇ ਹੁੰਦੇ ਸਨ, ਧਿਆਨ ਸਾਧਨਾ ਦੀ ਜੋ ਹੈ ਸਾਜ਼ੋ ਸਮਾਨ ਦੇ ਹੁੰਦੇ ਸਨ। ਹੁਣ ਤੇ ਅਮੀਰੀ ਦਿਖਾਈ ਜਾਂਦੀ ਹੈ, ਸਾਡੇ ਘਰ ਐਨੇ ਕਿਸਮਾਂ ਦੀ ਸ਼ਰਾਬ ਹੈ, ਕੀਮਤੀ ਤੋਂ ਕੀਮਤੀ ਪਈ। ਇਹ ਹਾਲ ਹੋ ਗਿਆ। ਇਹ ਵੀ ਮੈਂ ਅਰਜ਼ ਕਰ ਰਿਹਾ, ਇਹ ਠਾਠ ਬਾਠ ਰਹਿ ਗਿਆ। ਆਖਿਰ ਪਸ਼ੂ ਨੇ ਪਸ਼ੂ ਬਣਾ ਹੀ ਦਿਖਾਣਾ ਹੋਇਆ, ਔਰ ਕੀ ਦਿਖਾਏਗਾ, ਔਰ ਕੀ ਦਿਖਾਏਗਾ? ਥੱਲੇ ਉਹਦੇ ਕੋਲ ਹੈ। ਭਗਤ ਕਬੀਰ ਨੂੰ ਇੱਕ ਜੋਗੀ ਨੇ ਕਿਹਾ, ਇੰਜ ਲੱਗਦਾ ਹੈ ਤੂੰ ਕੋਈ ਨਸ਼ਾ ਕਰਦਾ ਹੈ। ਕਬੀਰ ਕਹਿੰਦੇ ਨੇ, ਹਾਂ ਕਰਦਾ। ਕਿਹੜਾ ਨਸ਼ਾ ਕਰਦਾ ਹੈ? ਕਹਿੰਦਾ ਸ਼ਰਾਬ ਪੀਣਾ। ਪਰ ਤੈਨੂੰ ਦੇਖਿਆ ਸਵੇਰੇ ਕੀ ਸ਼ਾਮ ਕੀ ਤੇਰੀ ਅੱਖਾਂ 'ਚ ਖੁਮਾਰੀ ਆਉਂਦੀ ਹੈ, ਤੂੰ ਸਵੇਰੇ ਤੋਂ ਪੀਣ ਲੱਗਦਾ ਹੈ। ਕਹਿੰਦਾ ਜ਼ਿੰਦਗੀ 'ਚ ਇੱਕੋ ਦਫਾ ਪੀਤੀ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਪੀਤੀ ਤੇ ਇੱਕੋ ਹੀ ਦਫਾ ਸੀ, ਅਜੇ ਤੱਕ ਨਸ਼ਾ ਨਹੀਂ ਉਤਰਿਆ। ਯੋਗੀ ਕਹਿੰਦਾ ਇਹ ਕਿਹੜੀ ਸ਼ਰਾਬ ਹੈ, ਇੱਕੋ ਹੀ ਦਫਾ ਪੀਤੀ ਸੀ, ਉਸੇ ਸਰੂਰ 'ਚ ਜੀ ਰਹੇ ਹਾਂ। ਇਹ ਸਾਨੂੰ ਵੀ ਢੰਗ ਦੱਸ, ਕਿੱਥੋਂ ਮਿਲਦੀ ਹੈ? ਕਬੀਰ ਕਹਿੰਦੇ ਨੇ ਮਿਲਦੀ ਕਿਧਰੋਂ ਨਹੀਂ, ਆਪ ਬਣਾਉਣੀ ਪੈਂਦੀ ਹੈ, ਆਪ ਬਣਾਉਣੀ ਪੈਂਦੀ, ਆਪ ਬਣਾਉਣੀ ਪੈਂਦੀ। ਅੱਛਾ ਦੱਸ, ਹੁਣ ਸਾਰੀ ਸ਼ਰਾਬ ਬਣਦੀ ਤੇ ਗੁੜ ਚੋਂ ਹੈ, ਮਿੱਠੇ ਤੋਂ ਬਣਦੀ ਹੈ, ਸੰਤਰਿਆਂ ਤੋਂ ਬਣਦੀ, ਅੰਗੂਰ ਤੋਂ ਬਣਦੀ, ਮਿੱਠੇ ਨੂੰ ਕੌੜਾ ਕਰਨਾ ਪੈਂਦਾ। ਮੈਂ ਤੇ ਕਈ ਦਫਾ ਹੈਰਾਨ ਹੋ ਜਾਂਦਾ, ਜਿਨ੍ਹਾਂ ਲੋਕਾਂ ਨੇ ਅੰਗੂਰ ਕੌੜੇ ਕਰ ਦਿੱਤੇ, ਸੰਤਰੇ ਕੌੜੇ ਕਰ ਦਿੱਤੇ, ਮਿੱਠਾ ਗੁੜ ਕੌੜਾ ਕਰ ਦਿੱਤਾ, ਇਹ ਜੋ ਪੀ ਲੈਂਦੇ ਨੇ ਉਹਨਾਂ ਦੀ ਜ਼ਿੰਦਗੀ 'ਚ ਕੋਈ ਮਿਠਾਸ ਰਹਿੰਦੀ ਹੋਵੇਗੀ? ਪਤਾ ਨਹੀਂ ਕਿਤਨੀ ਕੁੜੱਤਣ ਨਾਲ ਭਰ ਜਾਂਦੀ ਹੋਵੇਗੀ। ਸਾਰੇ ਘਰ ਦੇ 'ਚ ਕਲੇਸ਼ ਹੀ ਕਲੇਸ਼ ਕਰਕੇ ਰੱਖਦੇ ਨੇ।
ਕਬੀਰ ਕਹਿੰਦਾ ਆਪ ਬਣਾਉਣੀ ਪੈਂਦੀ ਹੈ। ਯੋਗੀ ਕਹਿੰਦਾ ਫਿਰ ਜ਼ਰਾ ਸਾਨੂੰ ਢੰਗ ਦੱਸ ਦਿਓ, ਕਿਹੜਾ ਮਿੱਠਾ ਪਾਣਾ ਪੈਂਦਾ, ਕਿਤਨਾ ਸੱਕ ਲਾਣਾ ਪੈਂਦਾ, ਢੰਗ ਤੌਰ ਤਰੀਕਾ ਕੀ ਹੈ? ਯਕੀਨ ਜਾਣੋ ਕਈ ਸ਼ਬਦ ਨੇ ਸ਼ਰਾਬ ਬਣਾਉਣ ਦਾ ਢੰਗ ਦੱਸਦੇ ਨੇ ਕਬੀਰ, ਗੁਰੂ ਨਾਨਕ, ਗੁਰੂ ਅਰਜਨ ਦੇਵ ਜੀ। ਸਿਰਫ ਇੱਕ ਸ਼ਬਦ ਤੁਹਾਨੂੰ ਇਸ ਵਕਤ ਸੁਣਾ ਰਿਹਾ, ਸ਼ਰਾਬ ਬਣਾਉਣ ਦਾ ਢੰਗ, ਨਾਮ ਦੀ ਸ਼ਰਾਬ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ ਪੀਵਨ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਮੈਂ ਗਿਆਨ ਦਾ ਬਣਾਇਆ ਗੁੜ, ਧਿਆਨ ਦਾ ਬਣਾਇਆ ਮਹੁਆ। ਮਹੁਆ ਤੁਸੀਂ ਸਮਝੋਗੇ ਨਹੀਂ, ਮੈਂ ਉਸ ਇਲਾਕੇ 'ਚ ਬਹੁਤ ਰਿਹਾ, ਉੜੀਸਾ ਵਿੱਚ, ਕੁਝ ਬਿਹਾਰ ਤੇ ਬੰਗਾਲ ਦਾ ਇਲਾਕਾ। ਮਹੁਆ ਪਿੱਪਲ ਦੀ ਤਰ੍ਹਾਂ ਇੱਕ ਬਹੁਤ ਵੱਡਾ ਬੋਹੜ ਦੀ ਤਰ੍ਹਾਂ ਦਰਖਤ ਹੁੰਦਾ ਹੈ, ਉਹਨੂੰ ਚਮੇਲੀ ਦੀ ਤਰ੍ਹਾਂ ਚਿੱਟੇ ਚਿੱਟੇ ਫੁੱਲ ਲੱਗਦੇ ਨੇ, ਬੜੇ ਮਿੱਠੇ ਹੁੰਦੇ ਨੇ, ਉਹਨਾਂ 'ਚ ਮਿਠਾਸ ਰੱਬ ਨੇ ਬੜੀ ਭਰੀ। ਅਪ੍ਰੈਲ ਦੇ ਮਹੀਨੇ 'ਚ ਇਹ ਫੁੱਲ ਥੱਲੇ ਝੜਦੇ ਨੇ, ਐਨ ਜ਼ਮੀਨ ਚਿੱਟੀ ਹੋਈ ਪਈ ਹੁੰਦੀ ਹੈ। ਉਧਰ ਦੇ ਲੋਕੀ ਇਹਨਾਂ ਫੁੱਲਾਂ ਨੂੰ ਚੁਣ ਲੈਂਦੇ ਨੇ, ਗੁੜ ਦੇ 'ਚ ਮਹੁਆ ਮਿਲਾ ਕੇ ਸ਼ਰਾਬ ਕੱਢਦੇ ਨੇ। ਹੁਣ ਕਬੀਰ ਬਨਾਰਸ ਦੇ ਵਾਸੀ ਸਨ, ਬਿਹਾਰ ਦੇ ਨਾਲ ਲੱਗਦਾ ਬਨਾਰਸ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਮੈਂ ਗਿਆਨ ਦਾ ਗੁੜ ਬਣਾਇਆ, ਧਿਆਨ ਦਾ ਮਹੁਆ ਬਣਾਇਆ। ਭਾਵ ਅਗਰ ਮੈਂ ਵਾਹਿਗੁਰੂ ਆਖਦਾ, ਸਤਨਾਮ ਆਖਦਾ, ਐਵੇਂ ਨਹੀਂ ਜ਼ਬਾਨ ਕਹਿੰਦੀ, ਉਸ ਵਿੱਚ ਮੇਰਾ ਧਿਆਨ ਹੈ, ਮੇਰਾ ਮਨ ਉਸ ਨੂੰ ਸੁਣਦਾ, ਧਿਆਨ ਹੈ। ਔਰ ਫਿਰ ਮੈਨੂੰ ਇਸ ਦੀ ਸਮਝ ਹੈ ਕਿ ਧਿਆਨ ਦੇ ਜੁੜਦਿਆਂ ਭਗਵਾਨ ਪ੍ਰਗਟ ਹੋਵੇਗਾ। ਮੇਰੇ ਕੋਲ ਗਿਆਨ ਹੈ, ਇਹ ਜਪਦਿਆਂ ਜਪਦਿਆਂ ਗਿਆਨ ਪ੍ਰਗਟ ਹੁੰਦਾ, ਇਹਨੂੰ ਅਨੁਭਵੀ ਗਿਆਨ ਕਹਿੰਦੇ। ਗੁੜ ਕਰ ਗਿਆਨ ਧਿਆਨ ਕਰ ਮਹੁਆ। ਪਹਿਲੇ ਤੇ ਜਦ ਜਪਣਾ ਕਬੀਰ ਨੇ ਆਰੰਭ ਕੀਤਾ ਹੋਣਾ, ਨਸ਼ਾ ਨਹੀਂ ਹੋਵੇਗਾ, ਸਰੂਰ ਤੇ ਬਾਅਦ ਚ ਆਉਂਦਾ ਹੈ, ਜਦ ਵਾਕਈ ਇਹ ਸ਼ਰਾਬ ਬਣ ਜਾਂਦੀ। ਗੁੜ ਕਰ ਗਿਆਨ ਧਿਆਨ ਕਰ ਮਹੁਆ, ਭਉ ਭਾਟੀ ਤਨ ਧਾਰਾ, ਸੁਖ ਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਨਾਰੀ ਨਲਕੀ, ਭੱਠੀ ਵਿੱਚ ਗੁੜ ਤੇ ਮਹੁਆ ਪਾਇਆ ਔਰ ਇਹਨਾਂ ਨੂੰ ਰੱਖਿਆ ਚੁੱਲ੍ਹੇ ਤੇ, ਅੱਗ ਤੇ ਰੱਖਿਆ ਜਾਂਦਾ ਹੈ। ਦੋਇ ਪੁਰ ਜੋਰ ਰਸਾਈ ਭਾਟੀ ਪੀਓ ਮਹਾਰਸ ਭਾਰੀ, ਕਾਮ ਕ੍ਰੋਧ ਦੋਇ ਕੀਏ ਜਲੇਤਾ ਛੂਟ ਗਈ ਸੰਸਾਰੀ। ਥੱਲੇ ਬਾਲਣ ਕਿਹੜਾ ਡਾਇਆ? ਕ੍ਰੋਧ ਦਾ, ਕਾਮ ਦਾ। ਜਲਾ ਕੇ ਖਾਕ ਕਰ ਦਿੱਤਾ ਹੈ ਕ੍ਰੋਧ ਨੂੰ, ਜਲਾ ਕੇ ਖਾਕ ਕਰ ਦਿੱਤਾ ਹੈ ਕਾਮ ਨੂੰ। ਇਹ ਬਾਲਣ ਡਾਇਆ। ਜਲਦਾ ਰਿਹਾ ਕ੍ਰੋਧ। ਕ੍ਰੋਧ ਨੇ ਮੈਨੂੰ ਕੀ ਜਲਾਣਾ ਹੈ? ਮੈਂ ਹੀ ਕ੍ਰੋਧ ਨੂੰ ਜਲਾ ਕੇ ਖਤਮ ਕਰ ਦਿੱਤਾ ਹੈ। ਕਾਮ ਨੇ ਮੈਨੂੰ ਕੀ ਭ੍ਰਸ਼ਟ ਕਰਨਾ ਹੈ? ਮੈਂ ਇਹਨੂੰ ਹੀ ਸਾੜ ਕੇ ਸੁਆਹ ਕਰ ਦਿੱਤਾ ਹੈ। ਕਾਮ ਕ੍ਰੋਧ ਦੋਇ ਕੀਏ ਜਲੇਤਾ, ਜਲੇਤਾ ਬਾਲਣ, ਇਹ ਮੈਂ ਬਾਲਣ ਬਣਾਇਆ ਹੈ। ਦੋਇ ਪੁਰ ਜੋਰ ਰਸਾਈ ਭਾਟੀ, ਨਿਰਗੁਣ ਤੇ ਸਰਗੁਣ ਨੂੰ ਜੋ ਮੈਂ ਇੱਕ ਸਮਝਿਆ ਜੋੜਿਆ, ਸੰਸਾਰ ਤੇ ਨਿਰੰਕਾਰ ਨੂੰ ਜੋ ਮੈਂ ਇੱਕ ਸਮਝਿਆ ਜੋੜਿਆ। ਭੈ ਦੀ ਭੱਠੀ ਵਿੱਚ ਗਿਆਨ ਦਾ ਗੁੜ ਪਾਇਆ, ਧਿਆਨ ਦਾ ਮਹੁਆ ਪਾਇਆ, ਥੱਲੇ ਬਾਲਣ ਢਾਇਆ ਤੇ ਪ੍ਰੇਮ ਦੀ ਨੱਲੀ ਲਾਈ ਹੈ ਮੈਂ ਉਸ ਭੱਠੀ ਨੂੰ। ਉਸੇ ਵਿੱਚੋਂ ਸ਼ਰਾਬ ਨਿਕਲਦੀ ਬਣ ਕੇ, ਸਤ ਨਿਕਲਦਾ ਪਾਪ ਬਣ ਕੇ। ਗੁੜ ਕਰ ਗਿਆਨ ਧਿਆਨ ਕਰ ਮਹੁਆ ਭਉ ਭਾਟੀ ਤਨ ਧਾਰਾ, ਸੁਖਮਨ ਨਾਰੀ ਸਹਿਜ ਸਮਾਨੀ, ਪੀਵੇ ਪੀਵਨ ਹਾਰਾ, ਔਧੂ ਮੇਰਾ ਮਨ ਮਤਵਾਰਾ। ਹੁਣ ਮੇਰਾ ਮਨ ਬੜਾ ਮਤਵਾਲਾ ਹੋ ਗਿਆ, ਮੈਂ ਪੀ ਲਈ। ਔਧੂ ਮੇਰਾ ਮਨ ਮਤਵਾਰਾ, ਉਨ ਮਨ ਚੜਾ ਮਦਨ ਰਸ ਚਾਖਿਆ, ਤ੍ਰਿਭੁਵਨ ਭਇਆ ਉਜਾਰਾ। ਸ਼ਰਾਬੀ ਨੂੰ ਇੱਕ ਥੱਪੜ ਮਾਰੋ, ਉਹਦਾ ਨਸ਼ਾ ਲਹਿ ਜਾਂਦਾ ਹੈ। ਸ਼ਰਾਬੀ ਪੀ ਲਵੇ ਤੇ ਆਪਣਾ ਨਾਮ ਵੀ ਭੁੱਲ ਜਾਂਦਾ ਹੈ, ਆਪਣਾ ਘਰ ਵੀ ਭੁੱਲ ਜਾਂਦਾ ਹੈ। ਕਬੀਰ ਕਹਿੰਦੇ ਨੇ ਮੈਂ ਕੀ ਪੇਤੀ ਹੈ, ਮੈਨੂੰ ਤਿੰਨ ਲੋਕਾਂ ਦਾ ਉਜਾਲਾ ਹੋ ਗਿਆ, ਪ੍ਰਕਾਸ਼ ਹੋ ਗਿਆ। ਮੈਂ ਆਗਮ ਨਿਗਮ ਨੂੰ ਵੇਖ ਲਿਆ। ਹੁਣ ਮੇਰੇ ਕੋਈ ਤਨ ਦੇ ਟੁਕੜੇ ਟੁਕੜੇ ਵੀ ਕਰ ਦੇਵੇ, ਨਸ਼ਾ ਲਹਿਣ ਵਾਲਾ ਨਹੀਂ। ਆਖਰੀ ਗੱਲ, ਉਹ ਯੋਗੀ ਕਹਿੰਦਾ ਹੈ, ਇਹ ਢੰਗ ਤੂੰ ਕਿੱਥੋਂ ਸਿੱਖਿਆ? ਅਸੀਂ ਤੇ ਬੜੇ ਬੜੇ ਮੁਖੀਆਂ ਕੋਲ ਗਿਆ, ਸੰਤਾਂ ਕੋਲ, ਮਹੰਤਾਂ ਕੋਲ, ਗੋਰਖ ਸਾਡਾ ਮੁਖੀ ਸੀ। ਇਹ ਜਾਚ ਤੈਨੂੰ ਕਿਸ ਨੇ ਦੱਸੀ ਹੈ? ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ ਸਤਿਗੁਰ ਤੇ ਬੁੱਧਵਾਈ, ਦਾਸ ਕਬੀਰ ਤਾਸ ਮਦ ਮਾਤਾ ਉਚਕ ਨ ਕਬਹੂੰ ਜਾਈ। ਇੱਥੇ ਜਿਹੜਾ ਮੇਰਾ ਕਲਾਲੀ ਹੈ ਤੇ ਸ਼ਰਾਬ ਦੀ ਬਣਾਉਣ ਦਾ ਢੰਗ ਦੱਸਣ ਵਾਲਾ ਉਹ ਮੇਰਾ ਗੁਰੂ ਹੈ।
ਪ੍ਰਭੂ ਨੇ ਆਪ ਹੀ ਦੱਸਿਆ, ਪ੍ਰਮਾਤਮਾ ਆਪ ਹੀ ਕਲਾ ਦੀ ਹੈ। ਜਿਉਂ-ਜਿਉਂ ਮੈਂ ਉਸ ਦਾ ਨਾਮ ਜਪਿਆ, ਤਿਉਂ-ਤਿਉਂ ਉਹ ਪ੍ਰਗਟ ਹੋਇਆ ਔਰ ਮੈਨੂੰ ਸਰੂਰ ਚੜ੍ਹਨਾ ਆਰੰਭ ਹੋ ਗਿਆ। ਦਾਸ ਕਬੀਰ ਤਾਸ ਮਦ ਮਾਤਾ, ਉਚਕ ਨਾ ਕਬਹੂੰ ਜਾਈ। ਮੈਂ ਤੇ ਇਸ ਦੇ ਚ ਮਸਤ ਹੋ ਗਿਆ, ਉਹਨੇ ਨਸ਼ਾ ਕਦੀ ਲੈਣਾ ਨਹੀਂ, ਲੈਣਾ ਨਹੀਂ। ਤਿੰਨ ਲੋਕਾਂ ਦਾ ਉਜਾਲਾ ਹੋ ਗਿਆ। ਭਾਈ ਸਾਹਿਬ ਭਾਈ ਨੰਦ ਲਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਕੀ ਕਹਿੰਦੇ ਨੇ। ਤੇ ਸਾਕੀ ਕਿਸ ਨੂੰ ਕਹਿੰਦੇ ਨੇ? ਜਿਹੜਾ ਸ਼ਰਾਬ ਪਿਲਾਉਂਦਾ ਹੈ। ਹੁਣ ਕਲਗੀਧਰ ਪਾਤਸ਼ਾਹ ਨੂੰ ਨੰਦ ਲਾਲ ਕਹਿੰਦੇ ਨੇ ਸ਼ਰਾਬ ਦੇ ਪਿਲਾਉਣ ਵਾਲਾ। ਇਹ ਬੋਲ ਨਾ ਹੁੰਦੇ ਤੇ ਫਿਰ ਮੈਂ ਸੁਣਾ ਵੀ ਨਹੀਂ ਸਕਦਾ, ਪੜ੍ਹ ਵੀ ਨਹੀਂ ਸਕਦਾ, ਕਹਿ ਵੀ ਨਹੀਂ ਸਕਦਾ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਰਾਬ ਇੱਕ ਨਸ਼ਾ ਹੈ, ਨਾਮ ਵੀ ਇੱਕ ਨਸ਼ਾ ਹੈ। ਇੱਕ ਨਸ਼ਾ ਬੇਹੋਸ਼ੀ ਦਾ ਹੈ, ਮਨੁੱਖ ਆਪਣੇ ਆਪ ਨੂੰ ਭੁੱਲ ਜਾਂਦਾ ਹੈ, ਪਸ਼ੂ ਹੋ ਜਾਂਦਾ ਹੈ। ਇੱਕ ਨਸ਼ਾ ਹੋਸ਼ ਦਾ ਹੈ, ਮਨੁੱਖ ਆਪਣੇ ਆਪ ਤੋਂ ਉੱਚਾ ਉੱਠ ਜਾਂਦਾ ਹੈ, ਪ੍ਰਮਾਤਮਾ ਵਰਗਾ ਹੋ ਜਾਂਦਾ ਹੈ, ਈਸ਼ਵਰ ਵਰਗਾ। ਇੰਨਾ ਫਰਕ। ਨੰਦ ਲਾਲ ਕਹਿੰਦੇ ਨੇ, ਵਿਦੇਸਾ ਕੀਆ ਵਿਦੇਸਾ ਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ। ਦੀਵਾਨੇ ਗੋਇਆ ਦੀ ਦੂਸਰੀ ਨਜ਼ਮ ਹੈ। ਕੋਈ ਤੁਹਾਡੇ ਵਿੱਚ ਪਰਸ਼ੀਅਨ ਸਮਝਦੇ ਹੋ ਜਾਂ ਦੀਵਾਨੇ ਭਾਈ ਨੰਦ ਲਾਲ ਦਾ ਇਹ ਗ੍ਰੰਥ ਹੋਵੇ, ਦੂਜੀ ਨਜ਼ਮ ਹੈ। ਵਿਦੇਸਾ ਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਵੀ ਆਸਾਂ ਕੁਨਮ ਏ ਜੁਮਲਾ ਮੁਸ਼ਕਿਲਾ। ਐ ਮੇਰੇ ਸਾਕੀ, ਹੁਣ ਸਾਕੀ ਗੁਰੂ ਗੋਬਿੰਦ ਸਿੰਘ ਨੂੰ ਕਹਿ ਰਹੇ ਨੇ। ਮੈਂ ਫਿਰ ਅਰਜ਼ ਕਰਾਂ, ਸਾਕੀ ਉਸ ਨੂੰ ਕਹਿੰਦੇ ਨੇ ਜੋ ਬੋਤਲ ਚੋਂ ਸ਼ਰਾਬ ਕੱਢ ਕੇ ਪਿਆਲੇ 'ਚ ਪਾਵੇ ਤੇ ਪਿਆਲਾ ਅੱਗੋਂ ਪੇਸ਼ ਕਰੇ, ਉਹਨੂੰ ਸਾਕੀ ਕਹਿੰਦੇ ਨੇ। ਨੰਦ ਲਾਲ ਕਲਗੀਧਰ ਨੂੰ ਸਾਕੀ ਕਹਿ ਰਹੇ ਨੇ, ਤੂੰ ਮੇਰਾ ਸਾਕੀ ਹੈ, ਦੂਰ ਕਿਉਂ ਜਾ। ਡਾਕਟਰ ਮੁਹੰਮਦ ਇਕਬਾਲ ਨੇ ਖੁਦਾ ਨੂੰ ਸਾਕੀ ਕਹਿ ਦਿੱਤਾ। ਔਰ ਮੈਂ ਹੈਰਾਨ ਹੋਇਆ ਡਾਕਟਰ ਮੁਹੰਮਦ ਇਕਬਾਲ ਦੀਆਂ ਨਜ਼ਮਾਂ ਵੀ ਪੜ੍ਹ ਕੇ, ਉਹਨੇ ਗੁਰੂ ਨਾਨਕ ਬਾਰੇ ਵੀ ਬੜੇ ਗਜ਼ਬ ਦੇ ਬੋਲ ਲਿਖੇ। ਤੇਰੇ ਸ਼ੀਸ਼ੇ ਮੇਂ ਮੈਂ ਬਾਕੀ ਨਹੀਂ ਹੈ, ਬਤਾ ਕਿਆ ਤੂੰ ਮੇਰਾ ਸਾਕੀ ਨਹੀਂ ਹੈ। ਸਮੁੰਦਰ ਸੇ ਮਿਲੇ ਪਿਆਸੇ ਕੋ ਸ਼ਬਨਮ, ਬਖੀਲੀ ਹੈ ਇਹ ਰਜ਼ਾ ਕੀ ਨਹੀਂ ਹੈ। ਐ ਖੁਦਾ ਤੂੰ ਤੇ ਸਾਗਰ ਹੈ, ਮੈਨੂੰ ਤੇ ਸਿਰਫ ਇੱਕ ਬੂੰਦ ਮਿਲੀ, ਕਿਸੇ ਦਿਨ ਨਸ਼ਾ ਚੜ੍ਹਿਆ ਸੀ, ਸਰੂਰ ਆਇਆ ਸੀ, ਹੁਣ ਕੋਈ ਨਹੀਂ।
ਸਾਗਰ ਤੋਂ ਇੱਕ ਬੂੰਦ ਮਿਲੇ, ਐ ਖੁਦਾ, ਇਹ ਤੇ ਬਖੀਲੀ ਹੋਈ, ਕੋਈ ਰਜ਼ਾਕੀ ਥੋੜੀ ਹੈ। ਧਿਆਨ ਨਾਲ ਸੁਣਨਾ, ਤਾਨਾ ਮਾਰਿਆ, ਦੇਣਾ ਤੇ ਅੱਠੇ ਪਹਿਰ ਦਾ ਆਨੰਦ ਦੇ, ਅੱਠੇ ਪਹਿਰ ਸੁਰਤ ਜੋੜ। ਇਹ ਕੀ ਥੋੜਾ ਜਿਹਾ ਮਨ ਚਲਾ ਗਿਆ, ਨਮਾਜ਼ ਦੇ ਨੇੜੇ ਚਲਾ ਗਿਆ ਸੀ ਤੇ ਥੋੜਾ ਜਿਹਾ ਰਸ ਮਿਲ ਗਿਆ ਸੀ। ਕਈਆਂ ਨੂੰ ਮਿਲ ਜਾਂਦਾ ਕਈ ਦਫਾ ਪਾਠ ਦਾ, ਕਈ ਦਫਾ ਕੀਰਤਨ ਸੁਣਦਿਆਂ ਵੀ ਮਿਲ ਜਾਂਦਾ। ਇਕਬਾਲ ਗਿਲਾ ਕਰਦਾ ਹੈ ਖੁਦਾ ਤੇ, ਤੇਰੇ ਸ਼ੀਸ਼ੇ ਮੇਂ ਮੈਂ ਬਾਕੀ ਨਹੀਂ ਹੈ, ਬਤਾ ਕਿਆ ਤੂੰ ਮੇਰਾ ਸਾਕੀ ਨਹੀਂ ਹੈ। ਸਮੁੰਦਰ ਸੇ ਮਿਲੇ ਪਿਆਸੇ ਕੋ ਸ਼ਬਨਮ, ਸ਼ਬਨਮ ਕਹਿੰਦੇ ਨੇ ਉਸ ਨੂੰ, ਇੱਕ ਬੂੰਦ ਜਿਹੜੀ ਪਈ ਹੁੰਦੀ ਘਾਹ ਤੇ। ਸਮੁੰਦਰ ਸੇ ਮਿਲੇ ਪਿਆਸੇ ਕੋ ਸ਼ਬਨਮ, ਬਖੀਲੀ ਹੈ ਇਹ ਰਜ਼ਾਕੀ ਨਹੀਂ ਹੈ। ਐ ਖੁਦਾਏ, ਤੇ ਰਜ਼ਾਕੀ ਨਹੀਂ ਇੱਕ ਬੂੰਦ। ਅੱਠੇ ਪਹਿਰ ਦੀ ਮਸਤੀ ਦੇ, ਅੱਠੇ ਪਹਿਰ ਦਾ ਸਰੂਰ ਦੇ। ਉਹੀ ਸਰੂਰ ਭਾਈ ਸਾਹਿਬ ਭਾਈ ਨੰਦ ਲਾਲ ਕਲਗੀਧਰ ਤੋਂ ਮੰਗ ਰਹੇ ਨੇ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ, ਐ ਮੇਰੇ ਸਾਕੀ ਇੱਕ ਰੰਗੀਨ ਪਿਆਲਾ ਮੈਨੂੰ ਵੀ ਪਿਲਾ। ਅਰਥ ਇਹ ਬਣਦੇ ਨੇ ਭਾਈ ਸਾਹਿਬ ਭਾਈ ਨੰਦ ਲਾਲ। ਬਿਦੇ ਸਾਕੀ ਮਰਾ ਯਕ ਜਾਮ ਅਜ਼ਾਂ ਰੰਗੀਨੀਏ ਦਿਲਹਾ, ਬਚਸ਼ਮੇ ਪਾਕ ਵੀ ਆਸਾਨ ਕੁਨਮ ਏ ਜੁਮਲਾ ਮੁਸ਼ਕਿਲ ਹਾ। ਮੇਰੀਆਂ ਵੀ ਸਾਰੀਆਂ ਮੁਸ਼ਕਲਾਂ ਹੱਲ ਹੋ ਜਾਣ, ਮੈਂ ਵੀ ਉਸ ਆਨੰਦ ਨੂੰ ਮਾਣ ਲਵਾਂ, ਮੈਂ ਵੀ ਉਸ ਪਾਕ ਪਰਵਰਦਿਗਾਰ ਦੇ ਦਰਸ਼ਨ ਕਰ ਲਵਾਂ, ਮੇਰੀਆਂ ਵੀ ਸਾਰੀਆਂ ਮੁਸੀਬਤਾਂ ਮਿਟ ਜਾਣ, ਪਿਲਾ ਮੈਨੂੰ ਵੀ ਇੱਕ ਜਾਮ। ਭਾਈ ਸਾਹਿਬ ਭਾਈ ਨੰਦ ਲਾਲ। ਨਾਮ ਇੱਕ ਨਸ਼ਾ ਆਪ ਬਣਾਉਣਾ ਪੈਂਦਾ ਹੈ। ਜੋ ਇਹ ਨਸ਼ਾ ਨਹੀਂ ਪੀਵੇਗਾ, ਨਾਮ ਨਹੀਂ ਜਪੇਗਾ, ਉਹ ਦਿਨ ਰਾਤ ਕਾਮ ਕ੍ਰੋਧ ਦੀ ਸ਼ਰਾਬ ਵਿੱਚ ਗਰਕ ਹੋ ਕੇ ਪਸ਼ੂ ਹੋ ਜਾਏਗਾ। ਪਸ਼ੂਆਂ ਵਰਗੀ ਜ਼ਿੰਦਗੀ ਹੋ ਗਈ ਹੈ ਬਥੇਰਿਆਂ ਦੀ, ਪਰਿਵਾਰ ਟੁੱਟਦੇ ਜਾ ਰਹੇ ਨੇ, ਹਾਲਾਤ ਬਿਖਰਦੇ ਜਾ ਰਹੇ ਨੇ ਸਾਰੀ ਦੁਨੀਆ ਤੇ। ਔਰ ਜਦ ਇਸ ਨਸ਼ੇ ਨੇ ਵੀ ਥੋੜਾ ਜਿਹਾ ਹੋਸ਼ ਰੱਖਿਆ ਤਾਂ ਫਿਰ ਸ਼ਰਾਬ ਹੈ, ਅਫੀਮ ਹੈ, ਪਤਾ ਨਹੀਂ ਕਿਤਨੇ ਤਰ੍ਹਾਂ ਦੇ ਡਰੱਗਸ ਬਾਜ਼ਾਰ ਵਿੱਚ ਆ ਗਏ ਨੇ, ਮਨੁੱਖ ਲੈਂਦੇ ਨੇ, ਛੋਟੇ ਛੋਟੇ ਬੱਚੇ ਲੈਣ ਲੱਗ ਪਏ। ਪੰਜਾਬ ਦੇ ਉੱਤੇ ਬਿਮਾਰੀ ਬਹੁਤ ਫੈਲ ਗਈ, ਹੈਰਾਨਗੀ ਹੁੰਦੀ ਐਸਾ ਕਿਉਂ ਹੋ ਰਿਹਾ ਹੈ? ਇੱਕ ਦਫਾ ਕਹਿ ਕੇ ਮੈਂ ਹੁਣ ਸਮਾਪਤੀ ਕਰਾਂ। ਮਨੁੱਖ ਮਨ ਤੋਂ ਸ਼ਬਦ ਬਣਿਆ ਹੈ। ਮਨ ਵਿੱਚ ਭਵਿੱਖ ਦੀਆਂ ਚਿੰਤਾਵਾਂ ਨੇ, ਫਿਕਰਾਂ ਨੇ, ਪਿਛਲੇ ਜਨਮਾਂ ਦੇ ਸੰਸਕਾਰ ਨੇ, ਯਾਦਾਂ ਨੇ।
ਤਰ੍ਹਾਂ ਤਰ੍ਹਾਂ ਦੀਆਂ ਪਰਿਵਾਰਕ, ਸਮਾਜਿਕ, ਆਰਥਿਕ ਔਕੜਾਂ ਨੇ, ਪਰੇਸ਼ਾਨੀਆਂ ਨੇ, ਰਾਜਨੀਤਿਕ, ਧਾਰਮਿਕ ਜ਼ਿੰਮੇਵਾਰੀਆਂ ਨੇ। ਮਨ ਦੇ ਤਲ ਤੇ ਜੀਵਣਾ ਬੜਾ ਔਖਾ ਹੈ। ਮਨੁੱਖ ਦੁਖੀ ਹੈ, ਜਾਂ ਤੇ ਪਸ਼ੂ ਬਣੇ ਜਾਂ ਪਰਮਾਤਮਾ ਬਣੇ। ਦੋ ਮੌਕੇ ਮਨੁੱਖ ਦੇ ਕੋਲ ਹਨ। ਪਸ਼ੂ ਹੋਣਾ ਜ਼ਰਾ ਸੌਖਾ ਹੈ, ਥੱਲੇ ਜਾਣਾ, ਪਾਣੀ ਨਿਵਾਣ ਦੀ ਤਰਫ ਆਪਣੇ ਆਪ ਜਾਂਦਾ। ਸੰਤ ਹੋਣਾ ਜ਼ਰਾ ਔਖਾ ਹੈ, ਉੱਪਰ ਉੱਠਣਾ ਪੈਂਦਾ। ਇੱਕ ਔਘਟ ਘਾਟੀ RAM ਕੀ ਤੈਂ ਚੜ ਰਿਓ ਕਬੀਰ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ। ਇਹ ਜੋ ਕਲਾਲੀ ਇਹ ਯੁੱਗ ਹੈ, ਇਹਦੇ ਕੋਲ ਜੋ ਨਸ਼ੇ ਨੇ ਕਾਮਨਾਵਾਂ ਦੇ, ਕਾਮ ਦੇ, ਕ੍ਰੋਧ ਦੇ, ਵਾਸ਼ਨਾਵਾਂ ਦੇ, ਰੋਜ਼ ਰੋਜ਼ ਸਤਸੰਗ ਕਰਕੇ ਇਸ ਤੋਂ ਬਚੀਏ ਤੇ ਪੀਵੀਏ ਉਸ ਸ਼ਰਾਬ ਨੂੰ ਜੋ ਨੰਦ ਲਾਲ ਨੇ ਕਲਗੀਧਰ ਤੋਂ ਮੰਗੀ ਹੈ, ਜੋ ਕਲਗੀਧਰ ਪਾਤਸ਼ਾਹ ਪ੍ਰਮਾਤਮਾ ਨੂੰ ਕਹਿੰਦੇ ਨੇ ਤੇਰੇ ਕੋਲੋਂ ਨਸ਼ਾ ਹੈ, ਜੋ ਇਕਬਾਲ ਕਹਿੰਦੇ ਨੇ ਤੇਰੇ ਕੋਲੋਂ ਨਸ਼ਾ ਹੈ, ਜੋ ਭਗਤ ਕਬੀਰ ਕਹਿੰਦੇ ਨੇ ਪਰਮਾਤਮਾ ਨੇ ਮੈਨੂੰ ਜਾਚ ਦੱਸ ਦਿੱਤੀ ਹੈ, ਮੈਂ ਨਸ਼ਾ ਬਣਾ ਲਿਆ, ਸ਼ਰਾਬ ਬਣਾ ਲਈ ਹੈ। ਪ੍ਰਗਟ ਪ੍ਰਗਾਸ ਗਿਆਨ ਗੁਰ ਗੰਮਤ, ਸਤਿਗੁਰ ਤੇ ਸੁਧਵਾਈ, ਤਾਸ ਕਬੀਰ ਤਾਸ ਮਦ ਮਾਤਾ, ਮਦ ਸ਼ਰਾਬ ਨੂੰ ਕਹਿੰਦੇ ਨੇ, ਦਾਸ ਕਬੀਰ ਤਾਸ ਮਦ ਮਾਤਾ ਉਚਕ ਨਾ ਕਬਹੂੰ ਜਾਏ। ਕਬੀਰ ਨੇ ਇਹ ਸ਼ਰਾਬ ਪੀਤੀ, ਹੁਣ ਨਸ਼ਾ ਲੈਂਦਾ ਹੀ ਨਹੀਂ, ਲੈਂਦਾ ਹੀ ਨਹੀਂ। ਆਨੰਦ ਹੀ ਆਨੰਦ ਬਣਿਆ ਹੈ, ਰਸ ਹੀ ਰਸ ਬਣਿਆ ਹੋਇਆ ਹੈ। ਜ਼ਿੰਦਗੀ ਬੇਰਸ ਹੋ ਕੇ ਤਰ੍ਹਾਂ ਤਰ੍ਹਾਂ ਦੇ ਵਿਕਾਰਾਂ ਦੇ ਨਸ਼ਿਆਂ 'ਚ ਗਲਤਾਨ ਹੋਵੇ, ਤੇ ਜੇ ਪੁਰਸ਼ ਸ਼ਰਾਬ ਤੇ ਹੋਰ ਤਰ੍ਹਾਂ ਤਰ੍ਹਾਂ ਦੇ ਡਰੱਗ ਦੇ ਨਸ਼ਿਆਂ ਦੇ ਜੋ ਹੈ ਗਲਤਾਨ ਹੋਵੇ, ਉਸ ਤੋਂ ਪਹਿਲੇ ਇਹ ਕਰ ਲਵੇ, ਮਨੁੱਖਤਾ ਤੋਂ ਉੱਚਾ ਉੱਠ ਕੇ ਸੰਤ ਬਣ ਜਾਏ, ਭਗਤ ਬਣ ਜਾਏ, ਨਾਮ ਜਪ ਕੇ ਐਸਾ ਮਨੁੱਖ ਜੋ ਹੈ ਕਰ ਸਕਦਾ ਹੈ। ਮਹਾਂਪੁਰਸ਼ਾਂ ਦਾ ਇਹ ਸਥਾਨ ਹੈ ਔਰ ਮਹਾਂਪੁਰਸ਼ਾਂ ਦੀ, ਬਜ਼ੁਰਗਾਂ ਦੀ ਯਾਦ ਵਿੱਚ ਬਣਾਇਆ ਗਿਆ। ਇੱਥੇ ਆਉਣ ਦਾ ਔਰ ਇਹ ਸਤਸੰਗ ਚਲਾਉਣ ਦਾ ਵੀ ਮੁੱਦਾ ਇੰਨਾ ਹੀ ਹੈ। ਕੱਲ੍ਹ ਮੈਨੂੰ ਕਹਿਣ ਲੱਗੇ।